ਇੱਕ ਵੀਡੀਓ ਪਿਛਲੇ ਕੁਝ ਦਿਨਾਂ ਤੋਂ ਇੰਟਰਨੈਟ ਦੇ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਵਾ। ਉਹਨੂੰ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਹੈਗਾ ਦਿੱਲੀ ਦਾ। ਦਿੱਲੀ ਦਾ ਕੋਈ ਇੱਕ ਏਰੀਆ ਵਾ, ਉੱਥੇ ਕੋਈ ਸੀਵਰੇਜ ਆ ਤੇ ਉਹ ਸੀਵਰੇਜ ਪੂਰਾ ਦਾ ਪੂਰਾ ਭਰਿਆ ਹੋਇਆ ਕਿਸ ਚੀਜ਼ ਦੇ ਨਾਲ, ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਪੂਰੀ ਤਰ੍ਹਾਂ ਦੇ ਨਾਲ ਕੌਂਡੋਮਸ ਦੇ ਨਾਲ। ਤੇ ਅੱਗੇ ਇਹ ਦੱਸਿਆ ਜਾ ਰਿਹਾ, ਕਹਾਣੀ ਇਹ ਆ ਰਹੀ ਆ ਕਿ ਇਹ ਜਿਹੜਾ ਪੂਰਾ ਦਾ ਪੂਰਾ ਕੌਂਡੋਮਸ ਦਾ ਢੇਰ ਲੱਗਿਆ ਹੋਇਆ, ਇਹ ਕਿਸ ਕਾਰਨ ਲੱਗਿਆ? ਇਹਦੇ ਬਿਲਕੁਲ ਨਾਲ ਹੈਗਾ ਵਾ ਇੱਕ ਲੜਕੀਆਂ ਦਾ ਹੋਸਟਲ। ਇਸ ਤਰ੍ਹਾਂ ਕਹਿ ਕੇ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ। ਤੇ ਜਦੋਂ ਇਹ ਸੀਵਰੇਜ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਗੰਦੀ ਸਮੈਲ ਆਉਣ ਲੱਗੀ, ਇਹਨੂੰ ਖੋਲ੍ਹਿਆ ਗਿਆ, ਤਾਂ ਉਸ ਤੋਂ ਬਾਅਦ ਉੱਥੋਂ ਇਹ ਸਾਰਾ ਕੁਝ ਨਿਕਲਦਾ ਵਾ। ਹੁਣ ਇੰਨੀ ਗੱਲ ਸੁਣਨ ਤੋਂ ਬਾਅਦ ਜਿਸ ਤਰ੍ਹਾਂ ਦੇ ਕਮੈਂਟਸ ਆਉਣੇ ਹੈਗੇ ਆ, ਉਹ ਆਪਾਂ ਚੰਗੀ ਤਰ੍ਹਾਂ ਦੇ ਨਾਲ ਸਮਝਦੇ ਹਾਂ, ਸਪੈਸ਼ਲੀ ਉਹ ਲੜਕੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਨੇ ਜਾਂ ਫਿਰ ਜਿਹੜੀਆਂ ਪੜ੍ਹਨ ਲਿਖਣ ਦੇ ਲਈ ਆਪਣੇ ਘਰਾਂ ਤੋਂ ਬਾਹਰ ਪੀਜੀ ਦੇ ਵਿੱਚ ਜਾਂ ਹੋਸਟਲਾਂ ਦੇ ਵਿੱਚ ਰਹਿੰਦੀਆਂ ਨੇ। ਤਕਰੀਬਨ ਇਹ ਉੱਨੀ ਸੈਕਿੰਡ ਦਾ ਵੀਡੀਓ ਆ, ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਢੇਰ ਦਿਖ ਜਾਣਗੇ ਇਹਨਾਂ ਸਾਰੇ ਕੰਡੋਮਸ ਦੇ। ਹਜ਼ਾਰਾਂ ਹੀ ਕਮੈਂਟ ਆਉਂਦੇ ਆ। ਇਸ ਤੋਂ ਬਾਅਦ ਹਰ ਇੱਕ ਲੜਕੀ ਨੂੰ ਇਹਨਾਂ ਦੇ ਵਿੱਚ ਪੂਰੇ ਗੰਦੇ ਤਰੀਕੇ ਦੇ ਨਾਲ ਬਦਨਾਮ ਕੀਤਾ ਜਾਂਦਾ ਵਾ, ਹਰ ਤਰ੍ਹਾਂ ਦੀ ਗੰਦੀ ਸ਼ਬਦਾਵਲੀ ਉਹਨਾਂ ਦੇ ਲਈ ਵਰਤੀ ਜਾਂਦੀ ਆ। ਇਹ ਵੀਡੀਓ ਕਿਉਂ ਇੰਨੇ ਜ਼ਿਆਦਾ ਖਤਰਨਾਕ ਹੋ ਸਕਦੇ ਆ ਤੇ ਕਿਉਂ ਸਪੈਸ਼ਲੀ ਅੱਜ ਮੈਂ ਇਸ ਤਰ੍ਹਾਂ ਦੇ ਇੱਕ ਟੌਪਿਕ ਦੇ ਉੱਪਰ ਬੋਲ ਰਿਹਾ ਵਾਂ? ਹੁਣ ਇਹਦਾ ਕਾਰਨ ਇਹ ਆ, ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਆਉਂਦਾ, ਫੌਰਨ ਵਾਇਰਲ ਹੁੰਦਾ, ਲੱਖਾਂ ਲੋਕ ਇਹਨੂੰ ਦੇਖਦੇ ਆ। ਤਾਂ ਫਾਈਨਲੀ ਜਦੋਂ ਇਸ ਵੀਡੀਓ ਦੀ ਸੱਚਾਈ ਤੱਕ ਜਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸੱਚ ਸਾਹਮਣੇ ਆਉਂਦਾ ਵਾ, ਤਾਂ ਇਹ ਪਤਾ ਲੱਗਦਾ ਕਿ ਅਸਲ ਦੇ ਵਿੱਚ ਇਹ ਵੀਡੀਓ ਦਿੱਲੀ ਦਾ ਹੈ ਹੀ ਨਹੀਂ ਤੇ ਨਾ ਹੀ ਇਹਦਾ ਕਿਸੇ ਵੀ ਲੜਕੀ ਦੇ ਨਾਲ ਜਾਂ ਕਿਸੇ ਵੀ ਲੜਕੀਆਂ ਦੇ ਹੋਸਟਲ ਦੇ ਨਾਲ ਕੋਈ ਵੀ ਦੂਰ ਦੂਰ ਤੱਕ ਦਾ ਸੰਬੰਧ ਆ। ਅਸਲ ਦੇ ਵਿੱਚ ਸਭ ਤੋਂ ਪਹਿਲੀ ਵਾਰ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕੀਤਾ ਗਿਆ ਇੱਕ ਅਫਰੀਕੀ ਦੇਸ਼ ਨਾਈਜੀਰੀਆ ਦੇ ਕਿਸੇ ਇੱਕ ਚੈਨਲ ਕ੍ਰੇਜ਼ੀ ਬਡੀਜ਼ ਦੁਆਰਾ। ਤੇ ਇਹ ਵੀਡੀਓ ਦੇ ਵਿੱਚ ਵੀ ਜੇ ਤੁਸੀਂ ਧਿਆਨ ਨਾਲ ਸੁਣੋਗੇ, ਕੋਈ ਇਨਸਾਨ ਅਫਰੀਕੀ ਐਕਸੈਂਟ ਦੇ ਵਿੱਚ ਇੰਗਲਿਸ਼ ਬੋਲਦਾ ਹੋਇਆ ਦਿਖਾਈ ਦਿੰਦਾ ਤੇ ਉਹਦੇ ਵਿੱਚ ਹੀ ਸਾਰੀ ਇਹ ਗੱਲਬਾਤ ਹੁੰਦੀ ਆ।
See condom, condom everywhere. Condom, see am.
ਤੇ ਈਵਨ ਨਾਈਜੀਰੀਆ ਦੇ ਵਿੱਚ ਵੀ ਇਹ ਜਿਹੜੇ ਕੰਡੋਮਸ ਦਾ ਢੇਰ ਹੈਗਾ, ਇਹਨਾਂ ਦਾ ਕਿਸੇ ਵੀ ਲੜਕੀਆਂ ਦੇ ਹੋਸਟਲ ਦੇ ਨਾਲ ਸੰਬੰਧ ਨਹੀਂ ਹੈਗਾ। ਉੱਥੇ ਵੀ ਇਹ ਕਿਹਾ ਗਿਆ, ਇੱਕ ਕੋਈ ਏਰੀਆ ਸੀਗਾ, ਉੱਥੋਂ ਬਹੁਤ ਗੰਦੀ ਸਮੈਲ ਆ ਰਹੀ ਸੀ ਤੇ ਉੱਥੇ ਜਦੋਂ ਪਹੁੰਚਿਆ ਗਿਆ, ਇਸ ਸੀਵਰੇਜ ਨੂੰ, ਇਸ ਢੱਕਣ ਨੂੰ ਵਗੈਰਾ ਨੂੰ ਖੋਲ੍ਹਿਆ ਗਿਆ ਤਾਂ ਉੱਥੋਂ ਇਹ ਸਾਰੇ ਦੇ ਸਾਰੇ ਕੰਡੋਮਸ ਦਾ ਢੇਰ ਨਿਕਲਦਾ ਵਾ। ਪਰ ਇਹ ਸਾਰੇ ਦੇ ਸਾਰੇ ਵੀਡੀਓ ਦੀ ਬਿਨਾਂ ਪੁਖਤਾ ਜਾਣਕਾਰੀ ਲਏ ਹੋਏ, ਸਪੈਸ਼ਲੀ ਉਹ ਵਾਲੇ ਜਿਹੜੇ ਲੜਕੇ ਹੁੰਦੇ ਆ ਜਾਂ ਜਿਨ੍ਹਾਂ ਦੀ ਸੋਚ ਬਹੁਤ ਹੀ ਜ਼ਿਆਦਾ ਮਰਦ ਪ੍ਰਧਾਨ ਵਾਲੀ ਹੁੰਦੀ ਆ, ਲੜਕੀਆਂ ਨੂੰ ਵੈਸੇ ਹੀ ਉਹ ਨਫ਼ਰਤ ਕਰਦੇ ਆ, ਉਹਨਾਂ ਨੇ ਫੇਸਬੁੱਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, ਯੂਟਿਊਬ ਦੇ ਉੱਪਰ ਹਰ ਤਰ੍ਹਾਂ ਦੇ ਗੰਦੇ ਕਮੈਂਟਸ ਦੀ ਝੜੀ ਲਾਤੀ। ਹੁਣ ਆਪਾਂ ਚੱਲਦੇ ਹਾਂ ਇੱਕ ਹੋਰ ਐਸੇ ਤਰ੍ਹਾਂ ਦੇ ਵਾਇਰਲ ਵੀਡੀਓ ਦੇ ਵੱਲ। ਇੱਕ ਹੋਰ ਵੀਡੀਓ ਆ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਵਾਇਰਲ ਹੋ ਰਿਹਾ। ਉਹਦੇ ਵਿੱਚ ਇੱਕ ਕਪਲ ਦਿਖਾਈ ਦੇ ਰਿਹਾ, ਇੱਕ ਨੌਜਵਾਨ ਜੋੜਾ ਵਾ, ਦੋਨੇ ਹੀ ਗੋਰੀ ਚਮੜੀ ਦੇ ਆ।
ਤੇ ਵੀਡੀਓ ਦੇ ਵਿੱਚ ਆਪਾਂ ਨੂੰ ਕਲੀਅਰਲੀ ਦਿਖ ਰਿਹਾ ਵਾ ਕਿ ਇਹ ਜਿਹੜੀ ਲੜਕੀ ਹੈਗੀ ਆ, ਇਹ ਦੋ ਬੱਚਿਆਂ ਨੂੰ, ਮਤਲਬ ਕਿ ਜੋੜੇ ਬੱਚਿਆਂ ਨੂੰ ਜਨਮ ਦੇ ਰਹੀ ਆ। ਪਰ ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਹੈਗੀ ਆ, ਮਾਤਾ ਪਿਤਾ ਦੋਨੇ ਗੋਰੀ ਚਮੜੀ ਦੇ ਨੇ, ਪਰ ਜਿਹੜੇ ਬੱਚੇ ਨੇ ਉਹਨਾਂ ਦੀ ਚਮੜੀ ਭੂਰੀ ਆ, ਮਤਲਬ ਕਿ ਉਹ ਇੱਕ ਤਰ੍ਹਾਂ ਨਾਲ ਇੰਡੀਅਨ ਮੂਲ ਦੇ ਦਿਖਾਈ ਦਿੰਦੇ ਆ। ਇੰਨੀ ਚੀਜ਼ ਦੇਖਣ ਤੋਂ ਬਾਅਦ ਜਿਹੜਾ ਇਹ ਲੜਕਾ ਵਾ ਬਹੁਤ ਹੀ ਜ਼ਿਆਦਾ ਗੁੱਸੇ ਹੁੰਦਾ, ਆਪਣੀ ਵਾਈਫ ਦੇ ਉੱਪਰ ਚਿੱਲਾ ਰਿਹਾ ਵਾ ਤੇ ਉਹ ਇਹ ਕਹਿੰਦਾ ਕਿ ਜਦ ਆਪਾਂ ਦੋਨੇ ਗੋਰੇ ਆ ਤਾਂ ਆਪਣੇ ਬੱਚੇ ਭੂਰੇ ਕਿਵੇਂ ਪੈਦਾ ਹੋ ਸਕਦੇ ਆ। ਇਸ ਤੋਂ ਅੱਗੇ ਉਹ ਇਹ ਕਹਿੰਦਾ ਕਿ ਹੁਣ ਮੈਨੂੰ ਸਮਝ ਲੱਗੀ, ਆਪਾਂ ਪਿਛਲੇ ਸਾਲ ਤਾਜ ਮਹਿਲ ਗਏ ਸੀ, ਤਾਂ ਮੈਨੂੰ ਲੱਗਦਾ ਕਿ ਇਹਨਾਂ ਬੱਚਿਆਂ ਦਾ ਕੋਈ ਨਾ ਕੋਈ ਕਨੈਕਸ਼ਨ ਇੰਡੀਆ ਦੇ ਨਾਲ ਆ। ਹੁਣ ਜਿੱਥੇ ਇਹ ਕਿਸੇ ਵੀ ਜੋੜੇ ਦੇ ਲਈ, ਉਹਨਾਂ ਦੇ ਰਿਲੇਸ਼ਨ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਬੁਰੀ ਚੀਜ਼ ਸਾਬਤ ਹੋ ਸਕਦੀ ਆ, ਈਵਨ ਇਹਨਾਂ ਬੱਚਿਆਂ ਦੇ ਭਵਿੱਖ ਦੇ ਲਈ ਵੀ ਇਹ ਕੋਈ ਚੰਗੀ ਚੀਜ਼ ਨਹੀਂ ਹੈਗੀ। ਪਰ ਇੱਥੇ ਵੀ ਅਸਲ ਦੇ ਵਿੱਚ ਸੱਚਾਈ ਕੀ ਆ? ਕਿਸੇ ਇੱਕ ਖੁਰਾਫਾਤੀ ਦਿਮਾਗ ਵਾਲੇ ਇਨਸਾਨ ਨੇ, ਜਿਹਨੂੰ ਸਿਰਫ ਹਰ ਚੀਜ਼ ਦੇ ਵਿੱਚ ਇੱਕ ਮਜ਼ਾਕ ਸੁੱਝਦਾ ਵਾ, A I ਦੇ ਥਰੂ ਇਸ ਤਰ੍ਹਾਂ ਦਾ ਇੱਕ ਵੀਡੀਓ ਬਣਾਇਆ ਤੇ ਉਹਨੂੰ ਇੰਟਰਨੈਟ ਦੇ ਉੱਪਰ ਅਪਲੋਡ ਕਰਤਾ। ਤੇ ਇੱਥੋਂ ਤੁਸੀਂ ਇਸ ਵੀਡੀਓ ਦੀ ਕੁਆਲਿਟੀ ਵੀ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਇਹਨਾਂ ਵੀਡੀਓਜ਼ ਦੇ ਵਿੱਚ ਕਿਹੜੇ A I ਵਾਲੇ ਆ ਤੇ ਕਿਹੜੇ ਹੈਗੇ ਆ ਅਸਲੀ ਵਾਲੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਕ ਨਜ਼ਰ ਨਹੀਂ ਆਉਂਦਾ। ਪਰ ਇੱਕ ਵਾਰੀ ਫੇਰ ਤੋਂ ਅਲੱਗ-ਅਲੱਗ ਲੋਕ ਨੇ, ਅਲੱਗ-ਅਲੱਗ ਸੋਚ ਅਤੇ ਅਲੱਗ-ਅਲੱਗ ਤਰ੍ਹਾਂ ਦੇ ਕਮੈਂਟਸ ਨੇ। ਹੁਣ ਆਪਾਂ ਚੱਲਦੇ ਹਾਂ ਤੀਸਰੇ ਵੀਡੀਓ ਵੱਲ। ਹੁਣ ਤੋਂ ਤਿੰਨ ਜਾਂ ਚਾਰ ਹਫ਼ਤੇ ਪਹਿਲਾਂ ਲਖਨਊ ਦਾ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ ਸੀ, ਜਿੱਥੇ ਦਿਖਾਈ ਦਿੰਦਾ ਕਿ ਲਖਨਊ ਦੇ ਕਿਸੇ ਇੱਕ ਏਰੀਏ ਦੇ ਵਿੱਚ ਰਾਤ ਨੂੰ ਇੱਕ ਤੇਂਦੂਆ ਖੁੱਲ੍ਹਾ ਘੁੰਮ ਰਿਹਾ ਵਾ। ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕੀਤਾ ਜਾਂਦਾ, ਨਾਲ ਦੀ ਨਾਲ ਉਹ ਵਾਇਰਲ ਹੋ ਜਾਂਦਾ ਤੇ ਜਿਹੜੇ ਏਰੀਏ ਦਾ ਇਹਨੂੰ ਦਿਖਾਇਆ ਗਿਆ, ਉਸ ਪੂਰੇ ਏਰੀਏ ਦੇ ਵਿੱਚ ਲੋਕਾਂ ਦੇ ਵਿਚਕਾਰ ਕਿਸ ਤਰ੍ਹਾਂ ਦਾ ਡਰ ਦਾ ਮਾਹੌਲ ਬਣਦਾ, ਇਹ ਤੁਸੀਂ ਨਾਲ ਹੀ ਸਮਝ ਗਏ ਹੋਵੋਗੇ। ਫੌਰਨ ਹੀ ਇੱਕ ਪਾਸੇ ਤਾਂ ਫੋਰੈਸਟ ਡਿਪਾਰਟਮੈਂਟ ਵਾਲਿਆਂ ਨੂੰ ਫੋਨ ਕੀਤੇ ਜਾਂਦੇ ਆ, ਪੁਲਿਸ ਵਾਲੇ ਪਹੁੰਚਦੇ ਆ। ਅਗਲੇ ਦੋ ਦਿਨ ਤੇ ਪੂਰੀਆਂ ਦੋ ਰਾਤਾਂ ਤੱਕ ਜੰਗਲਾਤ ਵਿਭਾਗ ਦੇ ਅਧਿਕਾਰੀ ਇਸ ਖੁੱਲ੍ਹੇ ਫਿਰਦੇ ਹੋਏ ਤੇਂਦੂਏ ਨੂੰ ਲੱਭਣ ਦੇ ਵਿੱਚ ਲਾ ਦਿੰਦੇ ਆ। ਪਰ ਇਸ ਤੋਂ ਬਾਅਦ ਇੱਕ ਹੋਰ ਗੱਲ ਨਿਕਲਦੀ ਆ, ਇਹ ਪਤਾ ਲੱਗਦਾ ਕਿ ਅਸਲ ਦੇ ਵਿੱਚ ਇਹ ਜਿਹੜਾ ਵੀਡੀਓ ਹੈਗਾ ਇਹ ਅਸਲੀ ਹੈ ਹੀ ਨਹੀਂ, ਇਹ ਇੱਕ A I ਦੇ ਨਾਲ ਬਣਾਇਆ ਗਿਆ ਵੀਡੀਓ ਆ। ਇਹਨਾਂ ਦੋ ਦਿਨਾਂ ਤੱਕ ਇਸ ਏਰੀਏ ਦੇ ਲੋਕਾਂ ਦੇ ਸਾਹ ਸੁੱਕੇ ਰਹਿੰਦੇ ਆ ਤੇ ਈਵਨ ਬਹੁਤ ਸਾਰੇ ਮਾਪੇ ਸੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਡਰਦੇ ਕਰਕੇ ਸਕੂਲ ਵੀ ਨਹੀਂ ਭੇਜਿਆ। ਪੁਲਿਸ ਵਾਲੇ ਵੀ ਪੂਰੀ ਤਰ੍ਹਾਂ ਦੇ ਨਾਲ ਚੌਕਸੀ ਦੇ ਉੱਪਰ ਰਹਿੰਦੇ ਆ ਲਗਾਤਾਰ ਅੜਤਾਲੀ ਘੰਟੇ ਤੱਕ। ਪਰ ਫਾਈਨਲੀ ਜਿਸ ਨੌਜਵਾਨ ਨੇ ਇਹ ਵਾਲਾ ਵੀਡੀਓ ਬਣਾਇਆ ਉਹਦੀ ਤਲਾਸ਼ ਕਰ ਲਈ ਜਾਂਦੀ ਆ ਤੇ ਉਸ ਤੋਂ ਬਾਅਦ ਫਿਰ ਪੁਲਿਸ ਵਾਲਿਆਂ ਨੇ ਉਹਦੇ ਨਾਲ ਕੀ ਕੀਤਾ ਹੋਣਾ ਇਹ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਸਮਝ ਸਕਦੇ ਹੋ। ਇਹ ਵਾਲਾ ਵੀਡੀਓ ਮੈਂ ਕਿਉਂ ਬਣਾਇਆ? ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ, ਆਪਾਂ ਨੂੰ ਨੰਗੀ ਅੱਖ ਦੇ ਨਾਲ ਕਿਸੇ ਵੀ ਤਰ੍ਹਾਂ ਪਤਾ ਹੀ ਨਹੀਂ ਲੱਗਣਾ ਕਿਹੜਾ ਵੀਡੀਓ ਅਸਲੀ ਆ ਤੇ ਕਿਹੜਾ ਹੈਗਾ ਵਾ A I ਦੇ ਨਾਲ ਬਣਾਇਆ ਗਿਆ। ਬਹੁਤ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਕਿਸੇ ਨੂੰ ਵੀ ਬਦਨਾਮ ਕਰਨ ਦੇ ਲਈ, ਕਿਸੇ ਖਾਸ ਇੱਕ ਵਿਅਕਤੀ ਨੂੰ ਜਾਂ ਈਵਨ ਕਿਸੇ ਧਰਮ ਨੂੰ ਬਦਨਾਮ ਕਰਨ ਦੇ ਲਈ ਇਸ ਤਰ੍ਹਾਂ ਦੇ ਵੀਡੀਓ ਬਣਾਉਣਗੇ। ਇਹ ਚੀਜ਼ਾਂ ਹੋਰ ਅੱਗੇ ਦੀ ਅੱਗੇ ਹਾਲੇ ਵਧਣੀਆਂ ਨੇ। ਤਾਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਆਪਣੇ ਧਰਮ ਦੇ ਨਾਲ ਬਹੁਤ ਜ਼ਿਆਦਾ ਲਗਾਅ ਹੁੰਦਾ, ਦੰਗੇ ਭੜਕ ਸਕਦੇ ਆ ਤੇ ਬਹੁਤ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ, ਇਸ ਤਰ੍ਹਾਂ ਦੇ ਵੀਡੀਓਜ਼ ਬਣਦੇ ਵੀ ਆ। ਕਿਸੇ ਇੱਕ ਧਰਮ ਦੇ ਵਿਅਕਤੀ ਨੂੰ ਕਿਸੇ ਦੂਸਰੇ ਧਰਮ ਦੀ ਬਦਨਾਮੀ ਕਰਦੇ ਹੋਏ, ਉਹਨਾਂ ਦੇ ਦੇਵੀ ਦੇਵਤਿਆਂ ਦੀ, ਉਹਨਾਂ ਦੇ ਧਾਰਮਿਕ ਸਥਾਨਾਂ ਦੇ ਬਾਰੇ ਦੇ ਵਿੱਚ ਗਲਤ ਬੋਲਦੇ ਹੋਏ ਦਿਖਾਇਆ ਜਾਊਗਾ, ਤਾਂ ਇਹਦੇ ਨਾਲ ਹਾਲਾਤ ਕਿੰਨੇ ਕੁ ਜ਼ਿਆਦਾ ਖਰਾਬ ਹੋ ਸਕਦੇ ਆ। ਤਾਂ ਇਸੇ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ, ਸਿਰਫ ਇੱਕ ਦੋਸਤ ਦੇ ਤੌਰ ਦੇ ਉੱਪਰ ਸਲਾਹ ਦੇਣੀ ਚਾਹੁੰਦਾ, ਅੱਜ ਤੋਂ ਬਾਅਦ ਜਦੋਂ ਵੀ ਤੁਸੀਂ YouTube ਦੇ ਉੱਪਰ, Instagram, social media ਤੇ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀਡੀਓ ਦੇਖੋ ਤਾਂ ਸਭ ਤੋਂ ਪਹਿਲਾਂ ਉਹਨੂੰ ਜਾਣਨ ਦੀ ਟਰਾਈ ਕਰੋ ਕਿ ਕੀ ਇਹ ਵੀਡੀਓ ਅਸਲੀ ਹੈ ਵੀ ਹੈ ਜਾਂ ਨਹੀਂ। ਤੇ ਦੂਸਰੀ ਗੱਲ ਇਹ ਵੀ ਆ, ਇਹਦੇ ਪਿੱਛੇ ਦੀ ਸੱਚਾਈ ਕੀ ਆ। ਜਿਵੇਂ ਕਿ ਆਪਣੇ ਸਭ ਤੋਂ ਪਹਿਲੇ ਵੀਡੀਓ ਦੇ ਵਿੱਚ ਸੀ, ਉਹ ਵੀਡੀਓ ਅਸਲੀ ਸੀਗਾ, A I ਦੇ ਨਾਲ ਬਣਾਇਆ ਹੋਇਆ ਨਹੀਂ ਸੀ, ਪਰ ਉਹਨੂੰ ਕਿਸ ਤਰ੍ਹਾਂ ਦੇ ਨਾਲ ਦਿਖਾਇਆ ਗਿਆ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।